ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਝੋਟੀ ਤਾਜੀ ਸੂੰਦੀ ਤੇ ਤਿੰਨ ਦਿਖਾਵਾਂ ਤੁਹਾਨੂੰ ਅਫਸਰ ਵੱਛੀਆਂ। ਇਹ ਚਾਰ ਨਗ ਵੀਰ ਦੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ ਬਾਈ। ਨਾਮ ਬਿਆਨ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
94654 33210।
94654 33210।
33210।
ਆਪਾਂ ਦਿਖਾਵਾਂਗੇ ਅੱਜ ਚਾਰ ਨਗ ਹਨਾ।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਹਾਂ, ਕਿਹੜਾ ਸੂਆ ਸੂੰਦੀ ਹੈ ਜੀ?
ਝੋਟੀ ਜੀ ਇਹ ਪਹਿਲਾ ਸੂਆ ਸੂੰਦੀ ਆ।
ਪਹਿਲਾ ਸੂਆ ਪਲੂਣ ਸੂੰਦੀ ਆ,
ਹਾਂਜੀ, ਇਹਦਾ ਇੱਕ ਹਫ਼ਤਾ ਬਾਕੀ ਆ ਹਜੇ।
ਇੱਕ ਹਫ਼ਤਾ ਪਿਆ ਸੂਣ ਚ ਬਾਕੀ।
ਹਾਂਜੀ, ਬਹੁਤ ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਚੱਕਰ ਹੀ ਨਹੀਂ।
ਠੀਕ ਹੈ। ਸੋ ਠੰਡੀ ਦੇਖੋ, ਜਿੱਦਾਂ ਪਲੂਣ ਆ ਇੰਨਾ ਮੰਨ ਕੇ ਚੱਲ ਠੰਡੀ ਵਾਲਾ ਤਾਂ ਰਿਕਾਰਡ ਹੀ ਤੋੜਿਆ ਪਿਆ ਜਮਾ।
ਜਿਵੇਂ ਮਰਜ਼ੀ ਥਣ ਖਿੱਚੀ ਚਲੋ ਜੀ।
ਤੇ ਬਾਕੀ ਹਵਾਨਾ ਵੀ ਜਮਾ ਹਰਿਆਣੇ ਵਾਲੇ ਝੋਟਿਆਂ ਨੂੰ ਪਿੱਛੇ ਨੂੰ ਕੱਢਦੀ ਆ ਹਨਾ।
ਹਾਂ ਹਾਂ ਜੀ ਹਾਂ।
ਤੇ ਇਹਦੀ ਮਾਂ ਦਾ ਰਿਕਾਰਡ ਵਗੈਰਾ ਕੀ ਸੀ ਵੀਰੇ ਆਪਣੇ ਕੋਲ?
ਇਹਦੀ ਮਾਂ ਦਾ ਰਿਕਾਰਡ ਜੀ ਆਪਣੇ ਕੋਲੇ ਆ, 18 ਲੀਟਰ ਦੁੱਧ ਆ, ਹੁਣ ਉਹਨੇ ਚੌਥੇ ਸੂਏ ਸੂਣਾ।
ਠੀਕ ਹੈ, ਠੀਕ ਹੈ, ਮਾਂ ਵੀ ਆਪਣੇ ਕੋਲ ਘਰੇ ਖੜੀ ਆ।
ਹਾਂਜੀ, ਘਰੇ ਕੋਲੇ ਆਪਣੇ।
ਠੀਕ ਹੈ, ਆਪਾਂ ਕਿੱਥੋਂ ਲਿਆਂਦੀ ਸੀ ਮੰਨ ਲਾ ਕੱਟੀ ਇਹ?
ਉਹ ਲੈਂਦੀ ਰੋਹਤਕ ਤੋਂ।
ਅੱਛਾ, ਮੱਝ ਦਿਖਾ ਸਕਦੇ ਆਪਾਂ?
ਹਾਂਜੀ ਹਾਂ, ਮੱਝ ਆਪਣੇ ਕੋਲੇ।
ਅੱਛਾ ਵੀਰੇ, ਆਹ ਆ ਗਈ ਮਾਂ ਝੋਟੀ ਦੀ ਹਨਾ।
ਹਾਂਜੀ, ਇਹ ਚੌਥੇ ਸੂਏ ਦੀ ਹੁਣ ਗੱਭਣ।
ਅੱਛਾ, ਤੀਜਾ ਸੂਆ ਸੂਈ ਵੇ, ਚੌਥੇ ਲਈ ਗੱਭਣਾ ਜਦੋਂ।
ਹਾਂ ਜੀ, ਇਹਦੀ ਮਾਂ ਵੀ ਜਿੱਤੀ ਵੀ ਆਪਣੀ ਬਿਊਟੀ ਕੰਪੀਟੀਸ਼ਨ ਧਨੌਲੇ ਤੋਂ।
ਠੀਕ ਹੈ, ਇਹਦੀ ਮਾਂ ਵੀ ਗਾਹਾਂ।
ਹਾਂਜੀ ਹਾਂਜੀ, ਇਹ ਵੀ ਛੋਟੀ ਹੁੰਦੀ ਜਿੱਤੀ ਸੀ ਜਾਂਦੀ।
ਅੱਛਾ, ਘਰੇ ਆਪਣੇ ਕੋਲ ਰਵਾ ਤੁਰਿਆ ਹੁੰਦਾ, ਤੀਜੀ ਜਨਰੇਸ਼ਨ ਗਾਹਾਂ ਆਪਣੇ ਕੋਲ ਘਰੇ ਤਿਆਰ ਆ ਗਈ।
ਹਾਂਜੀ, ਘਰ ਦਾ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਐਤਕੀ ਮੇਲੇ 'ਚ ਪਾਈ ਸੀ ਕਿਤੇ ਇਹ?
ਇਹ ਮੇਲੇ 'ਚ ਪਾਈ ਸੀ, ਮੰਨ ਕੇ ਚਲੋ ਬਸ ਬਿਊਟੀ ਕੰਪੀਟੀਸ਼ਨ 'ਚ ਪਾਈ ਸੀ, ਇਹਦਾ ਕੱਟਾ ਵੀ ਜਿੱਤਿਆ।
ਠੀਕ ਹੈ, ਇਹਦਾ ਕੱਟਾ ਵੀ ਆਪਣੇ ਕੋਲ।
M29 ਆਪਣੇ ਕੋਲੇ ਆ।
ਠੀਕ ਆ, ਆਹ ਖੜਾ ਜਿਹੜਾ ਮਨਤੀ ਦਾ ਕੱਟਾ ਹਨਾ।
ਹਾਂਜੀ, ਇਹ ਦੋ ਵਾਰੀ ਜਿੱਤ ਗਏ ਜੀ।
ਠੀਕ ਆ, ਕੱਟਾ ਵੀ ਆਪਣੇ। ਠੀਕ ਹੈ, ਇਹ ਦੋਂਦਾ ਹੋ ਗਿਆ ਲੱਗਦਾ ਹਨਾ।
ਹਾਂ, ਧਨੌਲੇ ਮੇਲੇ ਤੋਂ ਖੀਰਿਆਂ ਜਿੱਤਿਆ ਸੀ, ਫਿਰ ਇੱਕ ਤੋਂ ਹੁਣ ਦੋਂਦਾ ਜਿੱਤਿਆ।
ਠੀਕ ਹੈ। ਅੱਛਾ, ਕੱਟੀ ਨਾਲੋਂ ਇੱਕ ਸਾਲ ਸੂਆ ਛੋਟਾ ਆ ਗਿਆ ਇਹ।
ਹਾਂਜੀ ਹਾਂਜੀ ਹਾਂਜੀ।
ਸੁਬਰ ਸਿੰਘ ਮੂੰਹ ਮੱਥਾ ਦੇਖ ਸਕਦੇ ਹੋ ਝੋਟੀ ਦਾ, ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੋਂ, ਛੱਡਵੇਂ ਲੇਵੇ ਦੀ ਝੋਟੀ ਆ। ਤੇ ਹਵਾਨਾ ਜਮਾ ਅੱਗੇ ਜਿਹੜਾ ਕਹਿੰਦੇ ਪਿੱਛੇ ਦਾ ਝੁਕਾ ਜਮਾ, ਉਹ ਹਵਾਨਾ ਬਣਨਾ। ਸੋ ਕੱਦ ਕਾਠ ਦੇਖੋ ਤੇ ਬਿਊਟੀ ਦੇਖੋ ਝੋਟੀ ਦੀ ਜਮਾ, ਤੇ ਪੂਰਾ ਰਿਕਾਰਡ ਵਗੈਰਾ ਵੀ ਵੀਰਾਂ ਕੋਲੇ ਸਾਰਾ ਹੈਗਾ ਜਮਾ ਘਰੇ, ਮੱਝ ਵੀ ਘਰੇ ਖੜੀ। ਤੇ ਬਾਕੀ ਪੂਨੀ ਜਿਵੇਂ ਕਹਿੰਦੇ ਹਰਿਆਣੇ ਵਾਲੀ ਨਸਲ, ਮੁੱਲ ਪਿਆ ਵੀਰੇ ਉਹਦਾ ਲਾਏ ਦਾ ਪਿਆ ਹਨਾ। ਸੋ ਦੇਖੋ ਜਮਾ। ਤੇ ਵੀਰੇ ਆਪ ਪਤਾ ਕਿਹੜੇ ਸੀਮਨ ਦੀ ਆ
ਆਪ ਇਹ HLDB ਦੀ ਆ ਬਾਈ।
ਤੇ ਅੱਗੇ ਕਿਹੜਾ ਸੀਮਨ ਲੱਗਿਆ ਹੁਣ?
ਹੁਣ ਇਹਦੇ ਦਾਰੇ ਦਾ ਲక్ష్ਮੀ ਡੇਅਰੀ ਫਾਰਮ।
LDF ਵਾਲਾ ਦਾਰਾ ਲੱਗਿਆ ਹੋਇਆ ਇਹਦੇ।
ਹਾਂਜੀ ਹਾਂਜੀ, ਦਾਰੇ ਦਾ।
ਤੇ ਕੀ ਅਨੁਮਾਨ ਆਪਣਾ ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਜਿਹੜੇ ਹਿਸਾਬ ਨਾਲ ਤਿਆਰੀ ਕਰਦੀ ਹੁੰਦੀ ਆ ਬਾਈ, 14 ਲੀਟਰ ਦੀ ਆ ਜਾਂਦੀ ਆ, ਅਗਲਾ 12 ਮੰਨ ਕੇ ਪਲੂਣ ਤੋਂ ਲੈ ਜਾਵੇ।
12 ਕਿਲੋ ਦੁੱਧ ਵੀ ਪਲੂਣ ਆਰਾਮ ਨਾਲ ਪਾ ਦੂਗੀ।
ਪਾ ਦੂਗੀ ਜੀ, ਪਾ ਦੂਗੀ ਆਰਾਮ ਨਾਲ।
ਤੇ ਬਾਕੀ ਝੋਲੀ ਝਾਲੀ ਝੋਟੀ ਦੀ ਬਹੁਤ ਚੰਗੀ ਹੈ ਹਨਾ।
ਬਾਹਲੀ ਠੰਡੀ ਝੋਟੀ ਆ ਬਾਈ, ਇੰਨੇ ਪਲੂਣ ਕਿੱਥੇ ਹੱਥ ਲਵਾਉਂਦੀ ਹੁੰਦੀ ਆ ਤੁਹਾਡੇ ਸਾਹਮਣੇ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਇਹਦਾ ਬਾਈ ਦੇਖੋ, ਜਿਹੜੇ ਹਿਸਾਬ ਨਾਲ ਹੁਣ ਸਮਾਂ ਚੱਲ ਰਿਹਾ, ਥੋੜੀ ਤੇਜ਼ੀ ਵੀ ਆ, ਪਰ ਆਪਾਂ ਇਹਦਾ ਮੁੱਲ ਜਾਇਜ਼ ਹੀ ਕਰਾਂਗੇ, 1.20 ਆ।
ਠੀਕ ਹੈ, ਮਾਨਤਾਨ ਹੋ ਜੂ।
ਮਾਨਤਾਨ ਕਰ ਦਿਆਂਗੇ।
ਇੱਕ ਮਾਨਤਾਨ ਕਰਾਂਗੇ ਜਾਂ ਪੂਰਾ ਮਾਨਤਾਨ ਦੇ ਕੇ ਤੋਰਾਂਗੇ ਜਮਾਂ?
ਨਹੀਂ, ਮਾਨਤਾਨ ਕਰ ਦਿਆਂਗੇ, ਵਧੀਆ ਹੀ ਕਰ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ, ਜ਼ਿਆਦਾ ਠੀਕ ਹੈ। ਸੋ 1,20,000 ਡਿਮਾਂਡ ਹੈ, ਇਹਦੇ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂ,
ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ ਝੋਟੀ ਦਾ ਜਮਾ, ਤੇ ਕੁੰਡੇ ਸਿੰਗਾਂ ਦੀ, ਤੇ ਬਾਕੀ ਪਤਲਾ ਕੁੰਬੜਾ ਜਮਾ, ਤੇ ਬਾਕੀ ਹਵਾਨੇ ਦਾ ਝੁਕਾ ਬਿਲਕੁਲ ਪਿੱਛੇ ਨੂੰ, ਚੰਗੀ ਸੋਹਣੀ ਝੋਟੀ, ਵਧੀਆ ਬਰੀਡ ਤਿਆਰ ਕਰੂਗੀ ਅੱਗੇ। ਤੇ ਦਾਰੇ ਦਾ ਲੱਗਿਆ ਵਾ ਸੀਮਨ ਇਹਦੇ। ਤੇ ਅੱਗੇ ਦੂਜੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ,
ਇਹ ਬੱਸੀ ਦੀ ਉਮਰ ਜੀ ਹਜੇ ਮੰਨ ਕੇ ਚੱਲੋ ਸਾਲ ਦੀ ਹੋਈ ਨਹੀਂ ਇਹ।
ਠੀਕ ਹੈ।
11.5 ਮਹੀਨੇ ਦੀ ਹੋਈ, ਇਹਦੀ ਮਾਂ ਹੁਣ ਦੁਬਾਰਾ ਸੂਈ ਆ।
ਤੇ ਕੱਦ ਕਾਠ ਬਹੁਤ ਹੈ ਇਹਦਾ ਹਨਾ?
ਕੱਦ ਬਹੁਤ ਕਰਿਆ, ਸੰਭੀ ਵੀ ਵਧੀਆ ਸੀ ਜਿਨ੍ਹਾਂ ਤੋਂ ਆਪਾਂ ਲਈ ਆ।
ਦੰਦੋਂ ਖੀਰੀ ਜਮਾ।
ਹਾਂਜੀ ਹਾਂਜੀ, ਜਮਾ ਪਿਓਰ ਖੀਰੀ ਆ।
ਥਣ ਚਾਰ ਜਾਂ ਫੋਟ ਸਕਦੇ ਨਹੀਂ ਕੋਈ?
ਇਹਦੇ ਛੋਟੇ ਛੋਟੇ ਬੱਚੀਆਂ ਹੈਗੀਆਂ।
ਮਗਰ ਸਾਈਡ ਜਿਵੇਂ ਦੋ ਹੁੰਦੀਆਂ।
ਹਾਂਜੀ ਹਾਂਜੀ, ਮਗਰਲੀ ਬੱਚੀਆਂ ਨੇ ਜਾਂਦੀ, ਉਹ ਚੱਲਣ ਵਾਲੀਆਂ ਨਹੀਂ।
ਠੀਕ ਹੈ। ਸੋ ਮਗਰ ਉਹ ਬੁੱਬੀਆਂ ਜਿਹੀਆਂ ਹੈਗੀਆਂ ਦੋ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਫੜੀ ਮਾੜੀ ਥਣ ਦਿਖਾ ਦੇ ਸਮਾਰ ਕੇ। ਸੋ ਹਵਾਨਾ ਦੇਖੋ ਸਮਾਰ ਕੇ ਥੱਲੋਂ ਦੋ ਬਜੀਆਂ ਜ਼ਰੂਰ ਆ, ਇਹ ਤਾਂ ਬਾਨਾ ਟਿੱਕ ਤੋਂ ਚੜ ਜਾ ਰਬੜ ਚੜ ਜਾਂਦੇ।
ਹਾਂ, ਇਹਨਾਂ ਦੀ ਕੋਈ ਦਿੱਕਤ ਨਹੀਂ, ਇਹ ਨਹੀਂ ਚੱਲਣ ਵਾਲੀਆਂ ਹੁੰਦੀਆਂ।
ਤੇ ਇਹਦਾ ਭਾਵ ਯਾਰ ਆਪਾਂ ਕੀ ਰੱਖਿਆ?
ਇਹਦਾ ਮੁੱਲ 25,000 ਹੈ ਜੀ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਗੁੰਜਾਇਸ਼ ਮਾਨਤਾਨ ਕਰਦੇ ਨੇ।
ਸੋ ਵੀਰੋ ਕੱਦ ਕਾਠ ਦੇਖੋ ਤੇ ਬਾਕੀ ਤੋਰਾ ਵਗੈਰਾ ਬੱਚੀ ਦਾ ਪੂਰਾ ਓਕੇ। ਜੇਕਰ ਆਪਾਂ ਤੋਰ ਕੇ ਦੇਖੋ ਨਾ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ, ਕੋਈ ਸਿਸਟਮ ਨਹੀਂ। ਤੇ ਅੱਗੇ ਤੀਜੇ ਨੰਬਰ ਵਾਲੀ ਬੱਚੀ ਦੇਖਿਆ ਨਾ ਜਿਹੜੀ ਆਪਾਂ ਜੀ।
ਇਹ ਵੀ ਜੀ ਮੂੰਹੋਂ ਖੀਰੀ ਆ।
ਠੀਕ ਹੈ।
ਇਹਦੇ ਟੀਕਾ ਭਰਾਏ ਨੂੰ ਅੱਜ 6 ਦਿਨ ਹੋ ਗਏ।
ਆਪਾਂ ਆਪ ਭਰਾਇਆ ਠੀਕ ਆ?
ਹਾਂਜੀ, ਆਪਾਂ ਆਪ ਭਰਾਇਆ, ਪੂਰਾ ਵਧੀਆ ਟੀਕਾ ਭਰਾਇਆ ਆਪਾਂ ਆਪਣਾ, ਖੀਰੀ ਆ ਜਮਾ।
ਵਧੀਆ ਭਰਾ ਦਾ ਚੰਗਾ। ਠੀਕ ਹੈ। ਕਿੰਨੀ ਉਮਰ ਦੱਸੀ? 11 11.5?
ਨਹੀਂ ਨਹੀਂ, ਉਹ ਇਹ ਆ 11.5 ਮਹੀਨੇ ਦੀ।
ਇਹਦੀ ਕਿੰਨੀ ਦੱਸੀ ਆ?
ਇਹਦੀ ਉਮਰ ਜ਼ਿਆਦਾ ਹੋਊਗੀ, ਇਹਦੀ ਮੰਨ ਕੇ ਚਲੋ 14-15 ਮਹੀਨੇ ਦੀ ਹੈਗੀ ਹੈ।
ਇਹਦੇ ਫੋਟ ਸੰਗ ਤਾਂ ਨਹੀਂ ਕੋਈ?
ਨਹੀਂ ਜੀ, ਇਹਦੇ ਕੋਈ ਫੋਟ ਸੰਗ ਨਹੀਂ, ਜਮਾਂ ਨਰੋਲ।
ਚਾਰ ਥਾਣੀਆਂ ਹਨਾ? ਸੋ ਇਹਦੇ ਚਾਰ ਥਾਣੀਆਂ ਦੇਖ ਸਕਦੇ ਹੋ ਜਿਵੇਂ ਥਣ ਵੀ ਮੋਟਾ ਲੱਗਿਆ ਪੂਰਾ ਹਨਾ?
ਹਾਂਜੀ ਹਾਂਜੀ, ਪੂਰਾ ਵਧੀਆ ਥਣ ਲੱਗਿਆ ਵਾ।
ਸੋ ਥਣ ਦੇਖ ਸਕਦੇ ਹੋ ਪੂਰਾ ਮੋਟਾ। ਤੇ ਇਹਦਾ ਭਾਵ ਯਾਰ ਕੀ ਰੱਖਿਆ?
ਇਹਦਾ ਮੁੱਲ ਵੀ 25,000 ਹੀ ਹੈ ਜੀ।
ਇਹਦਾ ਮੁੱਲ 25 ਆ।
ਹਾਂਜੀ
ਅੱਗੇ ਐਂਡ ਤੇ ਵੱਡੀ ਬੱਚੀ ਦੇਖਦੇ ਆ ਜਿਹੜੀ ਆਪਾਂ।
ਹਾਂਜੀ, ਇਹ ਦੁੱਗ ਦੇ ਦੰਦ ਮੰਨ ਕੇ ਚਲੋ ਹਜੇ ਕੱਢਣੀ ਲੱਗੀ ਹੈ ਜੀ।
ਦੁੱਗ ਦੇ ਦੰਦ ਹਜੇ ਲੱਗੀ ਆ ਕੱਢਣਾ, ਤੇ ਲਗਭਗ 25-26 ਮਹੀਨੇ ਉਮਰ ਹੋਵੇ ਦੀ।
ਹਾਂਜੀ, ਆਰਾਮ ਨਾਲ ਹੋਊਗੀ ਜੀ, 2 ਸਾਲ ਦੀ ਤਾਂ ਹੈਗੀ ਆ।
ਇਹਦਾ ਭਾਵ ਯਾਰ ਕੀ ਆ?
ਇਹਦਾ ਮੁੱਲ 27,000 ਰੁਪਇਆ ਜੀ।
ਮੰਨ ਲਈ 25 ਦੀ ਹੋਈ ਇਹ ਆ।
ਚਲੋ ਕੋਈ ਨਾ, ਮਾਨਤਾਨ ਕਰ ਦਿਆਂਗੇ ਜੇ ਕੋਈ ਇਕੱਠੀਆਂ ਲੈ ਜਾਂਦਾ।
ਤਿੰਨੇ 75, ਤਿੰਨੇ ਲਊਗਾ 75 ਚ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ। ਇਹਦੇ ਕੋਈ ਫੋਟ ਸੰਗ ਨਹੀਂ, ਚਾਰੇ ਥਣ ਨਿਖੜਵੇਂ।
ਠੀਕ ਹੈ। ਇਹ ਗੱਬਣ ਵਗੈਰਾ ਤਾਂ ਨਹੀਂ ਹੋਈ ਵੀ?
ਨਹੀਂ ਨਹੀਂ, ਇਹ ਨਹੀਂ ਹੋਈ।
ਠੀਕ ਆ, ਥਣ ਇਹਦੇ ਚਾਰ ਹੀ ਆ ਹਨਾ? ਤੇ ਬਾਕੀ ਤੋਰਾ ਤਾਰਾ ਓਕੇ ਜਮਾ ਇਹਦਾ।
ਹਾਂਜੀ ਹਾਂਜੀ, ਇਹ ਤੋਰ ਕੇ ਦਿਖਾ ਦਿੰਦੇ ਤੁਹਾਨੂੰ।
ਸੋ ਵੱਡੀ ਬੱਚੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਦੁੱਗ ਦੇ ਦੰਦ ਜੇ ਕੱਢਦੀ ਪਈ ਆ ਤੇ ਕੱਦ ਕਾਠ ਜਿੰਦ ਜਾਨ ਪਲੱਸ ਬਿਊਟੀ ਬਹੁਤ ਆ ਫੁੱਲ ਆ ਇਹਦੇ ਵਿੱਚ। ਸੋ ਦੇਖੋ ਕੱਦ ਕਾਠ ਬਹੁਤ ਆ ਤੇ ਗੱਭਣ ਹਜੇ ਹੋਈ ਕੋਈ ਨਹੀਂ ਇਹ। ਸੋ ਦੇਖੋ ਕੱਦ ਕਾਠ ਬਹੁਤ ਆ ਬੱਚੀ ਦਾ। ਬਾ ਮੋੜ ਦਾ ਕੋਈ ਨਹੀਂ। ਹਾਂਜੀ ਵੀਰੇ, ਨੰਬਰ ਬੋਲਿਓ ਦੁਬਾਰੇ ਆਪਣਾ।
94654 33210 ਜੀ, ਜ਼ਿਲ੍ਹਾ BARNALA, ਤਹਿਸੀਲ ਤਪਾ।
ਪਿੰਡ ਗਹਿਲਾਂ, ਜ਼ਿਲ੍ਹਾ BARNALA. ਸੋ ਆਪਾਂ ਚਾਰ ਨਗ ਤੁਹਾਨੂੰ ਦਿਖਾਤੇ, ਪਹਿਲਾ ਨੰਬਰ ਤੇ ਝੋਟੀ ਦਿਖਾਈ ਹੈ ਜਾਂ ਮੈਂ ਨਗੀਨਾ ਹੀ ਦਿਖਾਇਆ। ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।